ਦੀ ਨਿਊ ਜਰਸੀ ਵਾਲੇ ਕਹਿੰਦੇ 5000। ਆਓ ਚੱਲਿਆ ਸਵਰਗੀ ਤਰਸੇਮ ਸਿੰਘ ਭੰਡਾਲ।
ਇਹਦਾ ਕਹਿੰਦੇ ਗਰਾਊਂਡ ਨੂੰ ਮੱਥਾ ਟੇਕਣ ਦਾ ਅੰਦਾਜ਼ ਵੱਖਰਾ ਹੈ। ਧਰਤੀ ਮਾਂ ਨੂੰ ਟੇਕ ਮੱਥਾ, ਉਹ ਮਾਂ ਮਿੱਟੀ ਨੂੰ ਚੁੰਮਿਆ ਮੇਰੇ ਵੀਰੋ। ਇਹ ਬੜੀ ਭਾਗਾਂ ਵਾਲੀ ਮਿੱਟੀ ਆ। ਪਹਿਲੀ ਰੇਡ ਐਲਸੀਡੀ।
2000 ਰੋਕੀ ਵੈਂਡਿੰਗ ਕਾਰ ਵਾਲਾ ਨੂੰ ਵੀ ਲੱਗਿਆ। ਇਹ ਸਵਰਗੀ ਤਰਸੇਮ ਸਿੰਘ ਭੰਡਾਲ ਦਾ ਪੋਤਾ, ਬੁਲਟ ਖੀਰਾਂ ਵਾਲੀ ਆ। ਆਹ ਸਾਹਮਣੇ ਭੱਜ ਤੁਰਿਆ। ਇਹਦੀ ਹੁਣ ਦੂਜੀ ਕਬੱਡੀ ਸੁੱਖੀ LCD ਵਾਲੀ ਹੋਣੀ ਨੇ। ਬਗਿਆ ਵੀ LCD ਵਾਲੀ।
ਨੰਦੌਰ ਵਾਲਾ ਨਿੱਕਾ ਮੇਰੇ ਵੀਰੋ ਕਬੱਡੀ ਪਾਉਣ ਦੇ ਲਈ ਇਸ ਸਮੇਂ ਵਧਿਆ ਹੋਇਆ ਹੈ। ਸ਼ੇਰਾ ਫੌਜੀ ਲੋਪਾ ਨਾਲ ਗੋਪੀ ਔਲਖ, ਗੁਰੀ ਫੌਜੀ ਤੇ ਦਵਿੰਦਰ ਹਾਕਮ ਵਾਲ ਕਹਿੰਦੇ ਨੇ ਲੱਭੂ ਫੌਜੀ ਹੁਣੀ ਤੇ ਸੁੱਖਾ USA ਵੀ। ਅੰਮ੍ਰਿਤ ਔਲਖ ਦਾ ਪਹਿਲਾ ਜੱਫਾ ਜਿਹੜਾ ਲੱਗੇਗਾ, ਉਹ ਮੇਰੇ ਵੀਰੋ 3100 ਦਾ ਹੋਵੇਗਾ। ਆਲਮਗੀਰ ਦੀ ਧਰਤੀ, ਉਹ ਸਿਕੰਦਰ ਪਹਿਲਵਾਨ ਦੀ ਗੱਲ ਹੁੰਦੀ ਹੈ ਵੱਡੇ ਬਾਈ। ਸਾਹਮਣੇ ਖੇਡ ਦੇ ਮੈਦਾਨ ਅੰਦਰ ਕਬੱਡੀ ਪੈ ਰਹੀ ਹੈ।
ਜਸ਼ਨ ਆਲਮਗੀਰ ਸਾਹਿਬ ਦੀ ਧਰਤੀ ਦਾ, ਕਪੂਰਥਲੇ ਦੇ ਮੇਲੇ ਦੇ ਵਿੱਚੋਂ ਸੱਤ ਕਬੱਡੀਆਂ ਪਾ ਕੇ ਮੁੰਡੇ ਨੇ ਕਹਿੰਦੇ ਬੁਲਟ ਮੋਟਰਸਾਈਕਲ ਜਿੱਤਿਆ। ਲੰਡੀ ਜੀਵਨ ਦਾ ਸਨਮਾਨ ਵੀ ਹੋਇਆ। ਵਰਲਡ ਕੱਪ ਦਾ ਕਹਿੰਦੇ ਬੈਸਟ ਤੇ ਗੱਲਾਂ ਸਿਰੇ ਲੱਗਣਗੀਆਂ। ਉਰਲੀ ਕਣੀ ਤੇ ਸੋਨੀ ਰਾਜਪੁਰ ਵਾਲਾ ਖੜਾ।
ਮੰਗਲ, ਹੈਲੋ, ਇੱਕ ਮਿੰਟ ਦੇਈਂ। ਮੰਗਲ ਮੇਰਾ ਵੀਰ ਚੈੱਕ ਕਰ ਲੈ, ਇਧਰੋਂ ਲਾਈਟ ਬੰਦ ਹੋ ਗਈ ਹੈ। ਗੁਰਮੁਖ, ਲਓ ਜਸ਼ਨ ਮੇਰੇ ਵੀਰੇ ਇਸ ਸਮੇਂ ਸਿਰੇ ਦਾ ਪੁਆਇੰਟ ਆਪਣੀ ਟੀਮ ਦੇ ਹਿੱਸੇ ਜੋੜਦਾ। ਵਿੱਕੀ ਆ ਗਿਆ ਜੰਗਪੁਰੀਆ।
ਲਓ ਵਿੱਕੀ ਕਹਿੰਦੇ ਜੰਗਪੁਰ ਦੀ ਧਰਤੀ ਦਾ ਕਬੱਡੀ ਪਾਉਣ ਲਈ ਹੋ ਚੁੱਕਿਆ। ਗੇਮ ਚੇਂਜਰ ਕਹਿੰਦੇ ਰਾਜਾ ਪੱਧਰੀ ਵਾਲਾ ਖੜਾ, ਨਾਲ ਕਹਿੰਦੇ ਗਗਨ ਸੂਰੇ ਵਾਲੀ ਆ ਤੇ ਨਾਲ ਕਹਿੰਦੇ ਅੰਮ੍ਰਿਤ ਔਲਖਾਂ ਵਾਲਾ। ਅੱਜ ਕਹਿੰਦੇ 51,000 ਪਲੱਸ ਮੋਟਰਸਾਈਕਲ ਦਾ ਕਹਿੰਦੇ ਜੇਤੂ ਬਣਿਆ। ਗੱਲਾਂ ਸਿਰੇ ਲੱਗੇ ਜਾਣ। ਵੱਡਾ ਧੰਨਵਾਦ। ਪਰ ਔਲਖਾਂ ਵਾਲਾ, ਔਲਖਾਂ ਵਾਲਾ।
ਆਓ ਪਹਿਲਾ, ਪਹਿਲਾ, ਪਹਿਲਾ ਲਾ ਗਿਆ ਮੇਰੇ ਵੀਰੋ।
5000 ਪੁੱਜਦਾ ਕਰ ਦੇ। ਗਗਨ ਦੀ ਕਹਿੰਦੇ ਨਿਊ ਜਰਸੀਆਂ ਵਾਲਾ ਪਹਿਲਾ ਜੱਫਾ 5000 ਦਾ ਲੱਗਿਆ। ਟੀਨਾ ਕਹਾਲੇ ਵਾਲਾ ਆ ਗਿਆ।
ਲਓ ਟੀਨਾ ਕਹਿੰਦੇ ਕਹਾਲੇ ਵਾਲਾ, ਆਉਣ ਵਾਲੇ ਕਿਸੇ ਵੀ ਕੱਪ ਤੇ ਆਹ ਮੁੰਡੇ ਦਾ ਕਹਿੰਦੇ ਬਿੱਗ ਵਾਲੀ ਭਰਾ ਵੱਲੋਂ ਵੱਡਾ ਕੱਪ ਦਾ ਸਨਮਾਨ ਹੋਵੇਗਾ। ਇਧਰ ਕਹਿੰਦੇ ਭਾਜੀ ਮੁੜ ਗਈ, ਉਹ ਬੱਲੇ ਬੱਲੇ ਹੋ ਗਈ। ਸਿਰੇ ਦਾ ਜੱਫਾ। ਦਿਆਲਪੁਰੀਆ ਛਾਕਾ ਲਾ ਗਿਆ। ਉਧਰੋਂ ਔਲਖਾਂ ਵਾਲਾ ਅੰਮ੍ਰਿਤ ਚਾਬੀਆਂ ਖੋਹੰਦਾ, ਇਧਰੋਂ ਛਾਕਾ ਕਹਿੰਦਾ ਔਲਖਾਂ ਵਾਲਿਆ ਹਿੱਸਾ ਬਰਾਬਰ ਹੈ, ਔਲਖਾਂ ਵਾਲਿਆ ਹਿੱਸਾ ਬਰਾਬਰ ਹੈ। ਮੋਰਖੀ ਵਾਲਾ ਭੋਲੂ ਕਬੱਡੀ ਪਾਈ ਜਾਂਦਾ ਵੱਡਿਆ।
ਲਓ ਭੋਲੂ ਕਹਿੰਦੇ ਕਬੱਡੀ ਪਾਉਣ ਲਈ ਚੁੱਕਿਆ। ਬਾਕੀ ਪਰਮਜੀਤਪੁਰ ਦੀਆਂ ਤਿੰਨ ਕਬੱਡੀਆਂ ਕਾਲੀ US ਤੇ ਜਿੰਮੀ USA ਵੱਲੋਂ 31,000 ਦੀਆਂ ਹੋਣਗੀਆਂ, 10,000 ਦੀਆਂ, ਸੌਰੀ, 10,000 ਦੀਆਂ ਹੋਣਗੀਆਂ। ਬਾਕੀ ਕਹਿੰਦੇ ਪਰਮਜੀਤ।